ਜੋਗਿੰਦਰ ਸਿੰਘ ਸੰਘੇੜਾ ਦੇ ਪੰਜਾਬੀ ਨਾਵਲ ਨੂਰਾਂ ਦਾ ਅਗਲਾ ਭਾਗ 18 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਸੋ ਇਸੇ ਤਰ੍ਹਾਂ ਪੰਜਾਬੀ ਨਾਵਲ ਤੇ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚੰਗੇ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੇ ਕਰਿਓ ਜੀ ਤੇ ਆਪਣੇ ਫੀਡਬੈਕ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਭੇਜਦੇ ਰਹੋ। ਸੋ ਅਗਲਾ ਭਾਗ ਸ਼ੁਰੂ ਕਰਦੇ ਹਾਂ। ਹਰਜੀਤ ਨੇ ਘਰ ਦੇ ਬਨੇਰਿਆਂ ਉੱਤੇ ਮੋਮਬੱਤੀਆਂ ਬਾਲਣੀਆਂ ਸ਼ੁਰੂ ਕਰ ਦਿੱਤੀਆਂ ਸਨ। ਅਚਾਨਕ ਹਰਜੀਤ ਦੀ ਤਬੀਅਤ ਵਿੱਚ ਆਈ ਤਬਦੀਲੀ ਦਾ ਰਾਜ਼ ਜਾਣਨ ਲਈ ਘਰ ਦੇ ਉਤਸੁਕ ਵੀ ਸਨ ਤੇ ਹੈਰਾਨੀਜਨਕ ਉਸ ਵੱਲ ਤੱਕ ਵੀ ਰਹੇ ਸਨ। ਜੇ ਕੋਈ ਸਵਾਲ ਕਰਦਾ ਸੀ ਤਾਂ 2-4 ਦਿਨਾਂ ਵਿੱਚ ਪਤਾ ਲੱਗ ਜੂਦਾ ਜਾਂ ਕੋਰਟ ਮੈਰਿਜ ਹੱਸਦਾ ਹੱਸਦਾ ਕਹਿ ਦਿੰਦਾ ਸੀਗਾ। ਉੱਡੂ ਉੱਡੂ ਕਰਦਾ ਕਦੇ ਕੋਠੇ ਉੱਪਰ ਤੇ ਕਦੇ ਥੱਲੇ ਉਤਰਦਾ ਚੜ੍ਹਦਾ ਤੇ ਬੂਟਾਂ ਦੀ ਆਵਾਜ਼ ਪੌੜੀਆਂ ਵਿੱਚ ਆ ਰਹੀ ਸੀਗੀ। ਸਰਦਾਰਾ, ਕੱਲਾ ਕੱਲਾ ਹੀ ਦੀਵਾਲੀ ਮਨਾਈ ਜਾਂਦਾ ਏ, ਰਤਕ ਸਾਡਾ ਗਰੀਬਾਂ ਦਾ ਵੀ ਖਿਆਲ ਕਰ ਲੈ। ਸਾਡਾ ਕਿਹੜਾ ਹਲ ਚੱਲਦੇ ਨੇ, ਤੇਰੇ ਵਰਗੇ ਸਰਦਾਰਾਂ ਦੇ ਆਸਰੇ ਹੀ ਤਾਂ ਦਿਨ ਕੱਟਦੇ ਆਂ। ਝੋਨੇ ਦੀ ਢੇਰੀ ਛਾਣਦਾ ਇੱਕ ਮਜ਼ਦੂਰ ਢੇਰੀ ਦੀ ਰਾਖੀ ਵਜੋਂ ਬੈਠੇ ਜੱਗੀ ਅੱਗੇ ਫਰਿਆਦ ਕਰੀ ਜਾ ਰਿਹਾ ਸੀਗਾ ਕਿਸੇ ਫਨਕਾਰ ਦੀ ਤਰ੍ਹਾਂ ਹੀ। ਜ਼ਿੰਦਗੀ ਵਿੱਚ ਪਹਿਲੀ ਮਰਤਬਾ ਕਿਸੇ ਦੇ ਮੂੰਹੋਂ ਸਰਦਾਰਾ ਸਰਦਾਰਾ ਸੁਣਨ ਜੱਗੀ ਨੂੰ ਚੰਗਾ ਲੱਗ ਰਿਹਾ ਸੀਗਾ। ਉਹ ਖੁਸ਼ੀ ਵਿੱਚ ਫੁੱਲਿਆ ਨਾ ਸਮਾ ਰਿਹਾ ਹੋਵੇ। ਮੰਡੀ ਦੇ ਫੜ ਵਿੱਚ ਤੇਜ਼ ਲਾਈਟਾਂ ਦੀ ਦਿਨ ਵਰਗੀ ਰੋਸ਼ਨੀ, ਪਰ ਮਨ ਮੋਹਣੀ ਜਿਹੀ ਜੱਗੀ ਬੋਰੀਆਂ ਦੀ ਤਾਕ ਉੱਪਰ ਸ਼ਹਿਨਸ਼ਾਹ ਮੁਗਲ ਆਜ਼ਮ ਦੀ ਤਰ੍ਹਾਂ ਸਿੰਘਾਸਨ ਵਿਛਾਈ ਬੈਠਾ ਸੀਗਾ ਧੋਤੀ ਜਿਹੀ ਦਾ। ਹੱਥ ਫੜੀ ਬੋਤਲ ਮਲਕਾ ਦੀ ਬੀਣੀ ਲੱਗਦੀ ਸੀਗੀ ਤੇ ਨਸ਼ੇ ਦੀ ਲੋਰ ਵਿੱਚ ਉਸ ਨੂੰ। ਸਰਦਾਰਾ ਸਰਦਾਰਾ ਕਰੀ ਜਾਂਦਾ ਏ, ਮਾਮਾ ਇੱਥੇ ਬੈਠਾ ਏ, ਤੂੰ ਸਰਦਾਰ ਦਾ ਦੁੱਧ ਚੁੰਘਣਾ ਏ, ਘੁੱਟ ਪੀਣੀ ਏ ਤਾਂ ਉਰਾਂ ਆ ਜਾ। ਜੱਗੀ ਨੂੰ ਮਜ਼ਦੂਰ ਨੇ ਭਰਮਾ ਲਿਆ ਸੀਗਾ। ਉਹ ਦੌੜ ਕੇ ਬਿਜਲੀ ਦੀ ਫੁਰਤੀ ਵਾਂਗ ਆ ਗਿਆ ਸੀਗਾ, ਛਾਨਣਾ ਥਾਈਂ ਛੱਡ ਕੇ ਹੀ। ਮਜ਼ਦੂਰ ਸਮਝ ਗਿਆ ਸੀ ਕਿ ਸਰਦਾਰ ਨਹੀਂ ਹੈ, ਸਿਰਫ ਮੁਫਤ ਦੀ ਸਰਦਾਰੀ ਦੀ ਭੁੱਖ ਦਾ ਸ਼ਿਕਾਰ ਹੈ। ਪਹਿਲਾਂ ਤੂੰ ਦੱਸ ਬਈ ਠੇਕੇ ਕਿੰਨੇ ਵਜੇ ਤੱਕ ਖੁੱਲ੍ਹੇ ਰਹਿਣਗੇ? ਜੱਗੀ ਗਲਾਸੀ ਫੜੀ ਬੈਠਾ ਪੁੱਛ ਰਿਹਾ ਸੀ ਮਜ਼ਦੂਰ ਤੋਂ। ਸਾਰੀ ਰਾਤ ਹੀ ਖੁੱਲ੍ਹੇ ਨੇ, ਇੱਥੇ ਮੰਡੀ ਵਿੱਚ ਹੀ ਬਰਾਂਚ ਭੇਜ ਦਿੱਤੀ ਏ ਸਰਕਾਰ ਨੇ। ਜਦੋਂ ਦੀ ਬਾਬੇ ਬਾਦਲਾਂ ਦੀ ਸਰਕਾਰ ਆਈ ਏ, ਮੌਜਾਂ ਲੱਗ ਗਈਆਂ ਹਨ, ਜਦੋਂ ਮਰਜ਼ੀ ਚਾਹ ਵਾਲੇ ਕੋਲੋਂ। ਉਸ ਮਜ਼ਦੂਰ ਨੇ ਕਿਹਾ ਸੀਗਾ। ਚਾਹ ਵਾਲੇ ਕੋਲੋਂ? ਚਾਹ ਵਾਲਾ ਚੂਹ ਵੀ ਵੇਚਣ ਲੱਗ ਪਿਆ ਏ? ਜੱਗੀ ਨੇ ਹੈਰਾਨੀ ਜਿਹੀ ਨਾਲ ਉਸ ਮਜ਼ਦੂਰ ਤੋਂ ਪੁੱਛਿਆ ਸੀ। ਹਾਂ, ਦੋਨੋਂ ਕੰਮ ਕਰਦਾ ਏ, ਜਦੋਂ ਕਹੇਂਗਾ ਤੇ ਮੈਂ ਲਿਆ ਦਊਂਗਾ। ਮਜ਼ਦੂਰ ਨੇ ਜੱਗੀ ਦੇ ਹੱਥੋਂ ਗਲਾਸੀ ਪਕੜ ਲਈ ਸੀ। ਸਰਦਾਰਾ, ਕੀ ਜੀ ਜੰਤ ਨੇ ਤੇਰੇ? ਮੂੰਹ ਪੂੰਝਦਾ ਹੋਇਆ ਮਜ਼ਦੂਰ ਦੁਨੀਆਂਦਾਰੀ ਦੀ ਗੁਫ਼ਤਗੂ ਦੇ ਤੌਰ 'ਤੇ ਪੁੱਛ ਰਿਹਾ ਸੀਗਾ। ਅਜੇ ਤਾਂ ਕੱਲਾ ਜੰਤ ਹੀ ਆਂ, ਜੀ ਤਾਂ ਤੂੰ ਯਾਰ, ਪੈੱਗ ਭਾਵੇਂ ਹੋਰ ਮਾਰ ਲਵੀਂ, ਪਰ ਮੈਨੂੰ ਵਿਹਲਾ ਕਰ ਜਿੰਨੀ ਛੇਤੀ ਹੋ ਸਕੇ ਤਾਂ। ਜੱਗੀ ਦੀ ਬਿਰਤੀ ਗੁੱਜਰਾਂ ਦੇ ਡੇਰੇ ਵੱਲ ਘੁੰਮ ਗਈ ਸੀਗੀ। ਵਜੂਦ ਨੂੰ ਹਿੱਕਣ ਲੱਗੀ ਸੀਗੀ। 3 ਕੋਹ ਦੂਰ ਡੇਰੇ ਵੱਲ ਹਨੇਰੀ ਰਾਤ ਵਿੱਚ ਹੀ ਤਾਂਘ ਸੱਜਣ ਦੀ ਤੇਂਦੂਏ ਦੀ ਖਿੱਚ ਹੋਈ ਜਾ ਰਹੀ ਸੀਗੀ। ਉਹਦਾ ਮਨ ਤੁਰੰਤ ਜਿਸਮ ਨੂੰ ਗੁੱਜਰੀ ਦੀ ਬੁੱਕਲ ਵਿੱਚ ਦੇਖ ਰਿਹਾ ਸੀਗਾ।
ਵਿਹਲਾ ਤਾਂ ਤੂੰ ਹੋ ਜਾਵੇਂਗਾ 2-2:30 ਵਜੇ ਤੱਕ, ਪਰ ਜਾਵੇਂਗਾ ਕਿੱਥੇ ਰਾਤ ਨੂੰ ਰਫਲਾਂ ਦੇ ਰਾਜ ਵਿੱਚ? ਆਰਾਮ ਨਾਲ ਇੱਥੇ ਹੀ ਪੈ ਜਾਵੀਂ, ਸਾਰੇ ਤੰਬੂ ਵਿੱਚ ਮੰਜਾ ਪਿਆ ਵਿਹਲਾ। ਮੰਗਵਾਉਣੀ ਏ ਜਾਂ ਕਰਾਂ ਕੰਮ ਆਪਣਾ? ਮਜ਼ਦੂਰ ਪੁੱਛ ਰਿਹਾ ਸੀ। ਲੈ ਆ ਇੱਕ ਫਿਰ ਬੋਤਲ, ਜੱਗੀ ਨੇ ਹੱਥ ਵਿਚਲੀ ਬੋਤਲ ਨੂੰ ਆਪਣੇ ਪੱਟਾਂ ਵਿੱਚ ਘੁੱਟਦਿਆਂ ਹੋਇਆਂ ਕਿਹਾ ਸੀਗਾ। ਦਿਓ ਪੈਸੇ ਫਿਰ, ਮਜ਼ਦੂਰ ਨੇ ਕਿਹਾ ਸੀ ਆਪਣਾ ਹੱਥ ਜੱਗੀ ਵੱਲ ਕਰਦੇ ਹੋਏ। ਉਹ ਤੂੰ ਪੈਸੇ ਹੀ ਛਾਣਦਾ ਏਂ? ਜੱਗੀ ਨੇ ਝੋਨੇ ਦੀ ਢੇਰੀ ਵੱਲ ਇਸ਼ਾਰਾ ਕਰ ਦਿੱਤਾ ਸੀਗਾ ਮਜ਼ਦੂਰ ਨੂੰ ਤੇ ਫਿਰ ਚੋਰਾਂ ਦਾ ਮਾਲ ਲਾਠੀਆਂ ਦੇ ਗਜ਼ ਹੋਣ ਲੱਗ ਪਿਆ ਸੀਗਾ। ਇੱਧਰ ਬੜੇ ਭਾਈ, ਆਪਾਂ ਨਿੱਕੀ ਨਿੱਕੀ ਗੱਲ ਪਿੱਛੇ ਮੱਥੇ ਵੱਟਣ ਪਾਉਣ ਲੱਗ ਪੈਂਦੇ ਆਂ, ਨਹੀਂ ਨਾ? ਤੂੰ ਸਾਡੀ ਔਕਾਤ ਨਹੀਂ ਜਾਣਦਾ ਗਾ। ਜਿਹਦੇ ਪਿੱਛੇ ਹੱਥ ਧੋ ਕੇ ਪੈ ਜਾਈਏ ਤਾਂ ਉਹਦੀਆਂ ਅਸਮਾਨੋਂ ਉੱਡਦੀਆਂ ਲੱਥਦੀਆਂ ਏ। ਤੇ ਤੂੰ ਬੜੇ ਭਾਈ ਕਿੱਥੇ ਭੁੱਲਿਆ ਫਿਰਦਾ ਏਂ? ਆਪਾਂ ਜਿੰਨਾ ਦੱਬ ਕੇ ਤੈਨੂੰ ਪਿਆਰ ਕੀਤਾ, ਤੂੰ ਓਨਾ ਹੀ ਦੱਬ ਕੇ ਥੱਪੜ ਮਾਰ ਦਿੱਤਾ। ਤੇਰਾ ਵੀ ਕਸੂਰ ਨਹੀਂ ਗਾ, ਸਾਰੀ ਦੁਨੀਆ ਦਾ ਇਹੀ ਦਸਤੂਰ ਹੈ। ਪਰ ਆਪਾਂ ਵੇਖ ਲੈ ਧੰਨ ਦੇ ਸੱਜਣ ਨਿਕਲੇ, ਥੱਪੜ ਸਹਾਰ ਲਿਆ ਪਰ ਮੂੰਹੋਂ ਸੀ ਨਹੀਂ ਕੱਢੀ। ਤੂੰ ਵੀ ਹੁਣ ਸਾਡੇ ਅਸੂਲਾਂ ਤੇ ਚੱਲੀਂ। ਵੈਲੀ ਚਾਚਾ ਢਹਿੰਦੀਆਂ ਕਲਾਂ ਵਿੱਚ ਜਾਂਦੇ ਖਾਨ ਨੂੰ ਸੁਣਾ ਰਿਹਾ ਸੀਗਾ ਦਿਲ ਦੀ। ਪਰ ਖਾਨ ਨੇ ਸੁੱਕੀ ਸ਼ਰਾਬ ਦਾ ਨਸ਼ਾ ਭਾਰੂ ਹੁੰਦਾ ਜਾ ਰਿਹਾ ਸੀਗਾ। ਵੈਲੀ ਉਸ ਨੂੰ ਮੰਜੇ ਉੱਤੇ ਲਿਟਾਉਣ ਦਾ ਯਤਨ ਕਰਨ ਲੱਗਿਆ ਸੀਗਾ। ਨਹੀਂ ਠੀਕ ਤੇ ਪੈ ਜਾ ਖਾਨ ਮੀਆਂ, ਵੈਲੀ ਜਾਣ ਬੁੱਝ ਕੇ ਹੀ ਪੁੱਛ ਰਿਹਾ ਸੀਗਾ। ਉਹ ਜਾਣਦਾ ਸੀ ਕਿ ਉਹਦੇ ਹੱਥਾਂ ਵਿੱਚੋਂ ਨਿਕਲ ਕੇ ਗਈ ਸ਼ਰਾਬ ਆਪਣੇ ਕਰਤੱਬ ਦਿਖਾਵੇ ਹੀ। ਸ਼ਾਇਦ ਖਾਨ ਦੀ ਨੀਮ ਬੇਹੋਸ਼ੀ ਕਰਤੱਬ ਹੀ ਤਾਂ ਸੀਗੀ। ਨੂਰਾਂ ਡੰਗਰਾਂ ਦਾ ਕੰਮ ਨਿਪਟਾ ਕੇ ਗੋਰਖ ਸੰਭਾਲ ਰਹੀ ਸੀਗੀ। ਕਬਾਲੀ ਦੀ ਸ਼ਕਲ ਵਿੱਚ ਗੂੰਜ ਰਹੇ ਬੋਲ ਸ਼ਾਇਦ ਪੀਰਾਂ ਦੀ ਦਰਗਾਹ ਤੋਂ ਆ ਰਹੇ ਸਨ। ਜੇ ਤੂੰ ਰੱਬ ਨੂੰ ਮਨਾਉਂਦਾ, ਪਹਿਲਾਂ ਯਾਰ ਨੂੰ ਮਨਾ, ਰੱਬ ਮੰਨ ਜਾਂਦਾ ਸੌਖਾ, ਯਾਰ ਨੂੰ ਮਨਾਉਣਾ ਔਖਾ ਏ। ਸਿਕੰਦਰ ਪਤੀਲੇ ਵਿੱਚੋਂ ਕਬਾਬ ਕੱਢ ਕੇ ਦੇਖ ਰਿਹਾ ਸੀ ਤੇ ਮੋਮਬੱਤੀ ਦੀ ਲੋਅ ਵਿੱਚ ਨੂਰਾਂ ਵੱਲ ਨੂੰ ਤੱਕ ਰਿਹਾ ਸੀਗਾ। ਖਾਨ ਬਾਰੇ ਸੋਚ ਰਿਹਾ ਸੀ। ਖਾਨ ਦਾ ਓਹਲੇ ਹੋਣਾ ਲਾਜ਼ਮੀ ਲੱਗ ਰਿਹਾ ਸੀਗਾ। ਮੰਜਾ ਅੰਦਰ ਕਰਾਵਾਂ ਚਾਚਾ? ਸਿਕੰਦਰ ਪੁੱਛ ਰਿਹਾ ਸੀਗਾ ਵੈਲੀ ਚਾਚੇ ਦੇ ਕੂਹਣੀ ਮਾਰਦਾ ਹੋਇਆ। ਬਾਹਰ ਠੰਡ ਵਿੱਚ ਤੂੰ ਸਹੁਰਾ ਮਰਵਾਉਣਾ ਏ, ਅੰਦਰ ਹੀ ਠੀਕ ਰਹੂਗਾ, ਵੈਲੀ ਚਾਚਾ ਸਿਕੰਦਰ ਨੂੰ ਕਹਿ ਰਿਹਾ ਸੀਗਾ। ਜੇ ਇਹਨੇ ਆਕੜਨਾ ਹੋਇਆ ਤਾਂ ਅੰਦਰ ਵੀ ਆਕੜ ਜਾਣਾ ਏ। ਸਿਕੰਦਰ ਨੇ ਸੁੱਤੇ ਪਏ ਖਾਨ ਦੀ ਮੰਜੀ ਨੂੰ ਪਾਉਂਦਾਂ ਵੱਲ ਹੱਥ ਪਾ ਲਿਆ ਸੀਗਾ। ਵੈਲੀ ਅਤੇ ਸਿਕੰਦਰ ਮੰਜੀ ਨੂੰ ਚੁੱਕ ਤੁਰੇ ਸਨ। ਇੱਕ ਪਾਸੇ ਖੜ੍ਹੀ ਨੂਰਾਂ ਦੇਖ ਰਹੀ ਸੀ ਆਪਣੇ ਸ਼ਰਾਬੀ ਬਾਪ ਨੂੰ। ਖ਼ਬਰੇ ਸ਼ਰਾਬੀ ਬਾਪ ਵੀ ਉਸ ਨੂੰ ਦੂਸਰਿਆਂ ਵਾਂਗ ਹੀ ਕੋਈ ਅਜਨਬੀ ਲੱਗ ਰਿਹਾ ਸੀਗਾ, ਜਿਸ ਦੇ ਕੋਲ ਜਾਣ ਦਾ ਦਿਲ ਨੇ ਖ਼ਿਆਲ ਵੀ ਨਾ ਕੀਤਾ। ਪਰ ਨੂਰਾਂ ਫਿਰ ਆਪਣੇ ਕਿੱਤੇ ਜਾ ਲੱਗੀ ਸੀ। ਨੂਰਾਂ ਦਾ ਬੁੱਤ ਤਾਂ ਜ਼ਰੂਰ ਚੌਂਕੇ ਵਿੱਚ ਸੀ, ਪਰ ਉਹਦੀ ਰੂਹ ਤਾਂ ਮਜਨੂੰ ਬਣੇ ਜੱਟ ਦਾ ਥਹੁ ਪਤਾ ਭਾਲਦੀ ਫਿਰਦੀ ਪਈ ਸੀਗੀ ਮੜ੍ਹੀਆਂ ਵਿੱਚ। ਮੇਰਾ ਮੰਜਾ ਕੌਣ ਹਿਲਾਈ ਜਾਂਦਾ ਏ? ਖਾਨ ਨੇ ਅੱਖ ਪੁੱਟਣ ਦੀ ਅਸਫਲ ਜਿਹੀ ਕੋਸ਼ਿਸ਼ ਕੀਤੀ ਸੀਗੀ। ਕਿਤੇ ਨਹੀਂ, ਤੂੰ ਤੂਣ ਲੱਗਿਆ ਆਂ, ਚੁੱਪ ਕਰਕੇ ਪਿਆ ਰਹਿ। ਵੈਲੀ ਚਾਚੇ ਨੂੰ ਖਾਨ ਦਾ ਮੰਜਾ ਭਾਰਾ ਤਾਂ ਲੱਗਾ ਸੀਗਾ, ਪਰ ਉਹਨੇ ਹੱਥ ਕਰੜੇ ਕਰਕੇ ਪਾ ਲਏ ਸਨ ਮੰਜੇ ਦੀ ਚੁਗਾਠ ਨੂੰ। ਸਿਕੰਦਰ ਖਾਨ ਦਾ ਮੰਜਾ ਅੰਦਰ ਕਰਵਾ ਕੇ ਬਾਹਰ ਆ ਗਿਆ ਸੀ ਚੌਂਕੇ ਵਿੱਚ। ਪਿੰਡ ਵੱਲੋਂ ਪਟਾਕੇ ਚੱਲਣ ਦੀ ਆਵਾਜ਼ ਗੂੰਜਣ ਲੱਗੀ ਤੇ ਖੁੱਲ੍ਹੇ ਖਲਾਅ ਵਿੱਚ ਤੇ ਵੈਲੀ ਚਾਚੇ ਨੇ ਪਟਾਕਿਆਂ ਦੇ ਰੌਲੇ ਗਦੌਲੇ ਵਿੱਚ ਅੰਦਰ ਖਾਨ ਨੂੰ ਵਜਾਉਣਾ ਸ਼ੁਰੂ ਕਰ ਦਿੱਤਾ ਸੀਗਾ। ਇੱਕ ਚਪੇੜ ਦੇ ਬਦਲੇ ਪਤਾ ਨਹੀਂ ਕਿੰਨੀਆਂ ਕੁ ਚਪੇੜਾਂ ਖਾਨ ਦੇ ਮੂੰਹ 'ਤੇ ਮਾਰ ਦਿੱਤੀਆਂ ਸਨ ਵੈਲੀ ਨੇ। ਖਾਨ ਦੇ ਮੂੰਹੋਂ ਆਵਾਜ਼ ਵੀ ਨਹੀਂ ਸੀ ਨਿਕਲ ਸਕਦੀ ਗੀ। ਵੈਲੀ ਚਾਚੇ ਨੇ ਭੈਰੋਂ ਵਾਂਗੂ ਖਾਨ ਦੀ ਛਾਤੀ 'ਤੇ ਚੜ੍ਹ ਕੇ ਬੈਠ ਗਿਆ ਸੀਗਾ ਤੇ ਉਸ ਦੇ ਹੱਥ ਤੁਰ ਪਏ ਸਨ ਖਾਨ ਦੀ ਸੰਘੀ ਵੱਲ ਨੂੰ। ਉਹ ਜਿਉਂਦਾ ਜੰਮ ਬਣ ਗਿਆ ਲੱਗਦਾ ਸੀਗਾ।
ਤੇਰੀ ਐਸੀ ਕੀ ਤੈਸੀ ਬੜੇ ਬਦਮਾਸ਼ ਦੀ। ਤੂੰ ਕੀ ਸੋਚਦਾ ਸੀਗਾ, ਮੇਰੇ ਚਪੇੜ ਮਾਰ ਕੇ ਜਿਉਂਦਾ ਜਾਗਦਾ ਰਹਿ ਜਾਵੇਂਗਾ? ਕੰਜਰ ਦਿਆ ਕਮਬਖ਼ਤਾ, ਤੇਰਾ ਤਾਂ ਮੈਂ ਨਾਮੋ ਨਿਸ਼ਾਨ ਮਿਟਾ ਦੂੰਗਾ, ਫੇਰ ਦੇਖੂੰਗਾ ਤੇਰਾ ਵਾਰਸ ਕੌਣ ਬਣਦਾ ਆ। ਵੈਲੀ ਕ੍ਰੋਧ ਵਿੱਚ ਬੁੜਬੁੜਾ ਰਿਹਾ ਸੀਗਾ। ਅੰਗ ਅੰਗ ਫਰਕ ਰਿਹਾ ਸੀ ਵੈਲੀ ਚਾਚੇ ਦਾ। ਜੱਦੋ-ਜਹਿਦ ਹੋ ਰਹੀ ਸੀ, ਪਰ ਮੁਹੰਮਦ ਖਾਨ ਤਾਂ ਸ਼ਾਂਤ ਸੀ, ਖ਼ਬਰੇ ਸਦਾ ਲਈ ਹੀ। "ਨੀ ਮਾਂ ਦੀਏ ਮੋਮਬੱਤੀਏ, ਸਾਰੇ ਜੱਗ ਵਿੱਚ ਚਾਨਣ ਤੇਰਾ।" ਸਿਕੰਦਰ ਨੇ ਚੁੱਲ੍ਹੇ ਮੁੱਢ ਬੈਠਦੇ ਹੋਏ ਕਿਹਾ ਸੀਗਾ, ਕਾਮੁਕ ਨਜ਼ਰਾਂ ਨਾਲ ਨੂਰਾਂ ਦੇ ਗੋਰੇ ਰੰਗ ਨੂੰ ਨਿਹਾਰਦੇ ਹੋਏ ਨੇ। ਨੂਰਾਂ ਦੇ ਹੱਥ ਆਟੇ ਵਿੱਚ ਸਨ ਤੇ ਦੋਹਾਂ ਦੇ ਵਿਚਕਾਰ ਸਨ ਚੁੱਲ੍ਹੇ ਵਿੱਚ ਡਹੀਆਂ ਹੋਈਆਂ ਬਲਦੀਆਂ ਲੱਕੜਾਂ। ਬਲਦੀ ਅੱਗ ਦੇ ਸਾਹਮਣੇ ਸੁਲਫੇ ਦੀ ਲਾਟ ਵਾਂਗ ਦਗ ਰਿਹਾ ਸੀ ਨੂਰਾਂ ਦਾ ਗੋਰਾ-ਗੋਰਾ ਚਿਹਰਾ। "ਜ਼ਰਾ ਪਰ੍ਹਾਂ ਹੋ ਕੇ ਬੈਠ," ਨੂਰਾਂ ਨੇ ਝੁਕੀਆਂ ਨਜ਼ਰਾਂ ਨਾਲ ਹੀ ਕਿਹਾ ਸੀਗਾ। "ਕਿਉਂ, ਮੂਹਰੇ ਕੀ ਐ?" ਸਿਕੰਦਰ ਕਹਿ ਰਿਹਾ ਸੀਗਾ। "ਅੱਗ ਨਹੀਂ ਦੀਂਹਦੀ ਗੀ? ਅੱਗ ਦੇਖਣ ਨੂੰ ਤਾਂ 12 ਸਾਲ ਨਿਕਲ ਗਏ ਆ ਭਟਕਦੇ ਹੋਇਆਂ। ਅੱਗ ਅੱਜ ਦੇਖਣ ਦਾ ਮੌਕਾ ਆਇਆ ਏ ਤੇ ਤੂੰ ਹੂਰੇ ਕਹਿੰਨੀ ਏਂ ਕਿ ਪਰ੍ਹੇ ਹੋ ਕੇ ਬੈਠ। ਮੈਂ ਤਾਂ ਪੂਰੀ ਉਮਰ ਕੱਟਣੀ ਆ ਰੰਨ ਦੇ ਗੋਡੇ ਮੁੱਢ ਬੈਠ ਕੇ, ਹੁਣ ਨਹੀਂ ਮੇਰੇ ਕੋਲੋਂ ਰਹਿ ਹੋਣਾ ਗਾ। ਹੁਣ ਤੇ ਜੱਫਾ ਅੱਗ ਨੂੰ ਪਾਉਣਾ ਹੀ ਪੈਣਾ ਆ, ਚਾਹੇ ਸੜ ਜਾਈਏ ਤੇ ਚਾਹੇ ਬਚ ਜਾਈਏ।" ਸਿਕੰਦਰ ਪਤਾ ਨਹੀਂ ਕੀ-ਕੀ ਸੁਪਨੇ ਦੇਖੀ ਜਾ ਰਿਹਾ ਸੀਗਾ ਖੁੱਲ੍ਹੀਆਂ ਅੱਖਾਂ ਨਾਲ ਹੀ। "ਮੈਨੂੰ ਹੱਥ ਨਾ ਲਾਵੀਂ।" ਨੂਰਾਂ ਉੱਠ ਖਲੋਤੀ ਸੀਗੀ। "ਜੇ ਮੈਂ ਆਪਣੀ ਰੰਨ ਨੂੰ ਹੱਥ ਨਾ ਲਾਵਾਂ ਤੇ ਹੋਰ ਕਿਹਨੂੰ ਲਾਵਾਂ ਵੈਰਨੇ? ਏਦਾਂ ਹੁਣ ਝੱਟ ਨਹੀਂ ਲੰਘਣਾ ਦੂਰ ਦੂਰ ਰਹਿ ਕੇ। ਮੇਰਾ ਤਾਂ ਮੁਕਲਾਵਾ ਹੈ ਮੁਕਲਾਵਾ। ਤੂੰ ਇੱਧਰ ਨੂੰ ਆ ਜਾ ਹੁਣ।" ਸਿਕੰਦਰ ਦੇ ਰੁਕੇ ਹੋਏ ਹੱਥ ਫੇਰ ਅਗਾਂਹ ਵਧੇ ਸਨ, ਪਰ ਨੂਰਾਂ ਚੌਂਕੇ ਦਾ ਓਟਾ ਟੱਪ ਗਈ ਸੀ ਟਪੂਸੀ ਮਾਰ ਕੇ। ਫੁਰਤੀ ਦੇ ਬਾਵਜੂਦ ਵੀ ਸਿਕੰਦਰ ਦਾ ਹੱਥ ਨੂਰਾਂ ਦੇ ਪੈਰ ਨੂੰ ਛੂਹ ਗਿਆ ਸੀ ਅਤੇ ਦੂਸਰਾ ਹੱਥ ਸੁੱਕੇ ਆਟੇ ਵਾਲੀ ਪਰਾਤ ਦੇ ਕਿਨਾਰੇ 'ਤੇ ਰੱਖਿਆ ਗਿਆ ਸੀਗਾ, ਜਿਸ ਕਰਕੇ ਸਿਕੰਦਰ ਦਾ ਮੂੰਹ, ਅੱਖਾਂ ਸੁੱਕੇ ਆਟੇ ਨਾਲ ਭਰ ਗਈਆਂ ਸਨ। ਆਪਣੇ ਮੂੰਹ ਤੋਂ ਆਟੇ ਨੂੰ ਸਾਫ਼ ਕਰਦਾ ਸਿਕੰਦਰ ਚੌਂਕੇ ਵਿੱਚ ਖੜ੍ਹਾ ਆਪਣਾ ਆਲਾ-ਦੁਆਲਾ ਝਾਕ ਰਿਹਾ ਸੀ, ਪਰ ਨੂਰਾਂ ਕਿਧਰੇ ਨਜ਼ਰ ਨਹੀਂ ਸੀ ਆ ਰਹੀ ਆਸ-ਪਾਸ ਹੀ। ਮੁਹੰਮਦ ਖਾਨ ਸੁੱਤਾ ਹੋਇਆ ਸੀ ਗਹਿਰੀ ਨੀਂਦੇ ਤੇ ਵੈਲੀ ਚਾਚਾ ਕੰਧ ਨਾਲ ਢਾਂਡਸਾ ਲਾਈ ਮਚਲਾ ਹੋਇਆ ਬੈਠਾ ਸੀ। "ਚਾਚਾ, ਓ ਚਾਚਾ, ਕਿੱਥੇ ਮਰ ਗਿਆ ਤੂੰ?" ਸਿਕੰਦਰ ਆਵਾਜ਼ਾਂ ਮਾਰਦਾ-ਮਾਰਦਾ ਅੰਦਰ ਆ ਵੜਿਆ ਸੀਗਾ। "ਮੈਨੂੰ ਲੱਗਦਾ ਏ ਖਾਨ ਮਰ ਗਿਆ ਏ," ਚਾਚੇ ਨੇ ਕਿਹਾ। "ਹੈਂ, ਖਾਨ ਮਰ ਗਿਆ? ਸੁੱਖ ਬੋਲ ਚਾਚਾ।" ਸਿਕੰਦਰ ਖਾਨ ਨੂੰ ਹਿਲਾਉਣ ਜਗਾਉਣ ਲੱਗਿਆ ਸੀ, ਪਰੰਤੂ ਖਾਨ ਤਾਂ ਜਿਵੇਂ ਸਦਾ ਦੀ ਨੀਂਦੇ ਸੌਂ ਗਿਆ ਹੋਵੇ। "ਹੁਣ ਕਿੱਦਾਂ ਹੋਊਗਾ?" ਸਿਕੰਦਰ ਡਰ ਨਾਲ ਸਹਿਮਿਆ ਜਿਹਾ ਪੁੱਛ ਰਿਹਾ ਸੀਗਾ। "ਹੌਲੀ ਬੋਲ ਪੁੱਤਰਾ, ਡਰਨ ਦੀ ਜ਼ਰੂਰਤ ਨਹੀਂ ਗੀ। ਜਿੱਦਾਂ ਮੈਂ ਕਹਿਨਾਂ ਓਦਾਂ ਹੀ ਕਰੇਂਗਾ ਤਾਂ ਸੱਪ ਵੀ ਮਰ ਜਾਊਗਾ ਤੇ ਲਾਠੀ ਵੀ ਬਚ ਜਾਊਗੀ।" ਵੈਲੀ ਚਾਚਾ ਉੱਠ ਖੜੋਇਆ ਸੀਗਾ। "ਪਰ ਤੂੰ ਕਹਿੰਦਾ ਸੀ ਚਾਚਾ, ਏਦਾਂ ਕਿੱਦਾਂ?" ਸਿਕੰਦਰ ਪੁੱਛ ਰਿਹਾ ਸੀਗਾ ਵੈਲੀ ਚਾਚੇ ਤੋਂ। "ਪਿਛਵਾੜੇ ਜਾ ਕੇ ਟੋਆ ਪੁੱਟ, ਚੁੱਕ ਲੈ ਕਹੀ ਤੇ ਮਿੰਟ ਲਾ 10 ਜੇ ਮੁਕਲਾਵਾ ਮਨਾਉਣਾ ਏ, ਨਹੀਂ ਤੇ ਪਿੱਟਣਾ ਪੈ ਜਾਊ ਹੁਣੇ। ਮੁਕਲਾਵਾ ਮੁਕਲੂਵਾ ਖੁੱਸੜ ਜਾਣਾ ਏ ਸਾਡਾ, ਜਦੋਂ ਸਾਰਾ ਪੁਲਿਸ ਨੇ ਕੋਡੇ ਕੀਤੇ ਤਾਂ।" ਵੈਲੀ ਨੇ ਸਿਕੰਦਰ ਨੂੰ ਹੋਰ ਡਰਾ ਲਿਆ ਸੀਗਾ। ਮੁਕਲਾਵਾ ਸੁਆਹ ਮਨਾਉਣਾ, ਉਹ ਪਤਾ ਨਹੀਂ ਲੱਗਾ ਚੌਂਕੇ ਵਿੱਚੋਂ ਉੱਡ ਕੇ ਕਿੱਧਰ ਨੂੰ ਹਵਾ ਹੋ ਗਈ ਹੈ। ਸਿਕੰਦਰ ਖਾਲੀ ਹੱਥ ਝਾੜਦਾ ਰਹਿ ਗਿਆ ਸੀਗਾ। "ਉਹਨੂੰ ਮੈਂ ਕਰਦਾ ਕਾਬੂ, ਤੂੰ ਚੁੱਕ ਕਹੀ ਤੇ ਫਟਾਫਟ ਇਹਦਾ ਗੁੱਗਾ ਪੂਜ। ਕਹਿੰਦੇ ਨੇ ਮੁਰਦਾ ਚੰਗੇ ਭਲਿਆਂ ਨੂੰ ਮਾਰ ਦਿੰਦਾ ਏ, ਫਿਰ ਮੈਨੂੰ ਤੈਨੂੰ ਕਦੋਂ ਬਖ਼ਸ਼ਣ ਲੱਗੇ ਆ। ਮੇਰਾ ਮੂੰਹ ਨਾ ਦੇਖ, ਜੋ ਕਹਿਨਾ ਏਂ ਕਰੀ ਚੱਲ ਪੁੱਤ ਬਣ ਕੇ, ਨਹੀਂ ਤਾਂ।" ਚਾਚਾ ਪੂਰਾ ਕੁੱਤੇ ਦੀ ਪੂਛ ਸੀਗਾ। "ਚਾਚਾ, ਤੂੰ ਜਾ ਤੇ ਵੇਖ ਸਹੁਰੀ ਨੂੰ, ਇਹਦਾ ਕੰਮ ਤਾਂ ਹੋ ਗਿਆ ਸਮਝ।" ਸਿਕੰਦਰ ਨੇ ਕਹੀ ਦੇ ਦਸਤੇ ਨੂੰ ਹੱਥ ਪਾ ਲਿਆ ਸੀਗਾ ਉਹ ਤਾਂ ਆਪਣੇ ਘੜੇ ਦੀ ਮੱਛੀ ਹੈ ਪੁੱਤਰਾ, ਉਹਨੇ ਕਿੱਥੇ ਜਾਣਾ ਏ?" ਵੈਲੀ ਚਾਚਾ ਖੰਦੇ ਕੁੱਤੇ ਵਾਂਗੂੰ ਆਦਮ ਬੋ ਸੁੰਘਦਾ ਹਨੇਰੇ ਵਿੱਚ ਹੀ ਵਾੜੇ ਦਾ ਚੱਪਾ-ਚੱਪਾ ਛਾਣ ਰਿਹਾ ਸੀਗਾ।